ਜੀ ਮਿੱਤਰੋ, ਕਿਵੇਂ ਜੀ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲੋ ਜੀ ਮਿੱਤਰੋ, ਅੱਜ ਫੇਰ ਵਿਆਹ ਹੈ ਜੀ, ਵਿਆਹ ਹੀ ਵਿਆਹ ਤੇ ਵਿਆਹ, ਵਿਆਹ ਤੇ ਵਿਆਹ। ਤੇ ਟਾਈਮ ਵੱਜ ਗਿਆ, 1:30 ਵੱਜ ਗਿਆ, ਲੇਟ ਹੋ ਗਏ। ਸਾਰੇ ਸੱਜਣ ਮਿੱਤਰ ਪਹੁੰਚ ਕੇ ਲੇਟ ਹੋ ਗਏ ਤੇ ਆਪਾਂ ਹੁਣ ਜਾਈ ਜਾਂਦੇ ਆ। ਤੇ ਆਪਣੇ ਲਾਗੇ ਹੀ ਪੈਲਸ ਆ ਸਾਰਾ, ਇੱਥੋਂ 3 ਕਿਲੋਮੀਟਰ ਤੇ, 3-4 ਕਿਲੋਮੀਟਰ ਤੇ ਆ। ਤੇ ਪਹੁੰਚਦੇ ਆ, ਉੱਠਦੇ ਕਰਦੇ ਨਹਾਉਂਦੇ ਧੋਂਦੇ ਲੇਟ ਬੰਦਾ ਹੋ ਜਾਂਦਾ। ਤੇ ਬਾਕੀ ਵਿਆਹ ਖਾ ਖਾ ਮੋਟੇ ਹੋ ਜਾਣਾ ਆਪਾਂ ਨੇ। ਚਲੋ ਕੋਈ ਨਹੀਂ, ਵਰਕਆਊਟ ਨਾ ਸ਼ਾਮੀ, ਉਹ ਸ਼ਾਮੀ ਕਹਿ ਗਿਆ, ਗਰਮੀਆਂ 'ਚ ਕਰਾਂਗੇ ਮੇਨਟੇਨ ਸਰੀਰ। ਤੇ ਇਹ ਟਾਈਮ ਹੁੰਦਾ ਹੈ ਖਾਣ ਦਾ। ਰਾਤ ਵੀ ਵਿਆਹ ਸੀਗਾ ਤੇ ਅੱਜ ਫੇਰ ਦਿਨੇ ਵਿਆਹ ਆ ਤੇ ਇੱਕ ਕੱਲ ਨੂੰ ਵਿਆਹ ਹੈ। ਕੱਲ ਨੂੰ ਸ਼ਾਇਦ ਹੀ ਜਾਵਾਂ ਮੈਂ, ਬਾਕੀ ਵੇਖਦੇ ਹਾਂ, ਜੇ ਕੋਈ ਕੰਮ ਕਾਰ ਨਾ ਹੋਇਆ ਤਾਂ ਫਿਰ ਕੱਲ ਨੂੰ ਜਾਵਾਂਗੇ। ਤੇ ਬਾਕੀ ਮਿਲਦੇ ਆ ਤੁਹਾਨੂੰ, ਆਜੋ ਵਿਆਹ ਤੇ ਜਾ ਕੇ ਤੇ ਨਾਲੇ ਤੁਹਾਨੂੰ ਵਿਖਾਉਂਦੇ ਆ ਪ੍ਰੋਗਰਾਮ। ਸੱਜਣ ਮਿੱਤਰ ਸਾਰੇ ਪਹੁੰਚੇ ਹੋਏ ਨੇ ਤੇ ਆਜੋ ਜੀ। ਮਿੱਤਰੋ, ਪਹੁੰਚ ਚੁੱਕੇ ਆ ਪੈਲਸ ਦੇ ਵਿੱਚ। ਇੱਧਰ ਮੁੰਡਿਆਂ ਨੂੰ ਦੇਣਾ ਬੁਲਟ ਸ਼ਗਨ ਤੇ ਆਪਾਂ ਹੁਣ ਚੱਲਦੇ ਆ। ਵੀ ਮਿੱਤਰੋ, ਚੱਲ ਪਏ ਆਪਾਂ ਵਾਪਸ ਤੇ ਟਾਈਮ 5 ਵੱਜ ਗਏ ਨੇ ਤੇ ਅੱਗੇ ਸੱਜਣ ਮਿੱਤਰ ਜਾਂਦੇ ਪਏ ਨੇ ਜੀ। ਆਪਾਂ ਚੱਲਦੇ ਆ। ਬਹੁਤ ਵਧੀਆ ਰਿਹਾ ਤੇ ਕੱਲ ਨੂੰ ਸ਼ਾਇਦ ਬਰਾਤ ਵੀ ਜਾਵਾਂਗੇ। ਬਹੁਤ ਜ਼ੋਰ ਲਾਉਂਦਾ ਪਿਆ ਸੀ ਭਰਾ, ਕਹਿੰਦਾ ਕੱਲ ਨੂੰ ਵੀ ਜਾਣਾ, ਬਰਾਤ ਆਉਣਾ, ਮਤਲਬ ਕੱਲ ਨੂੰ ਵੀ ਬਰਾਤ ਨਾਲ ਜਾਣਾ। ਨੇੜੇ ਹੀ ਉਹ ਵੀ 10 ਕਿਲੋਮੀਟਰ ਤੇ, 10-12 ਕਿਲੋਮੀਟਰ ਤੇ ਜਾਣੀ ਹੈ, ਕੋਈ ਬਾਹਲੀ ਦੂਰ ਨਹੀਂ ਜਾਣੀ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਬਾਕੀ ਦੇਖਦੇ ਹਾਂ, ਸ਼ਾਇਦ ਪਟਿਆਲੇ ਜਾ ਕੇ ਆਈਏ, ਪਤਾ ਨਹੀਂ ਹੈਗਾ, ਸ਼ਾਇਦ ਜਾਈਏ ਪਟਿਆਲੇ। ਘਰੇ ਆ ਕੇ ਬੈਠੇ ਸੀ ਤੇ ਹੁਣ ਜਾਣਾ ਪੈ ਗਿਆ ਸਾਨੂੰ ਪਟਿਆਲੇ। ਤੇ ਪਟਿਆਲੇ ਇੱਕ ਦੋ ਕੰਮ ਨੇ, ਹੁਣ ਚੱਲਦੇ ਆ। ਸੱਜਣ ਮਿੱਤਰ ਆਏ ਨੇ, ਫਿਰ ਨਿਕਲਦੇ ਹੁਣ। ਲਓ ਜੀ, ਆਪਾਂ ਪਹੁੰਚ ਗਏ ਹੇਅਰ ਮਾਸਟਰ ਵਾਲਿਆਂ ਦੇ। ਲਓ ਜੀ ਮਿੱਤਰੋ, ਜਿਹੜੇ ਕੰਮ ਆਏ ਸੀਗੇ ਉਹ ਬਣਿਆ ਨਹੀਂ ਹੈਗਾ ਤੇ ਇੱਕ ਦੋ ਕਟਿੰਗ ਜੀ ਕਰਾਣੀ ਸੀ, ਉਹ ਕਰਾਈ ਹੈ ਤੇ ਇੱਕ ਕੰਮ ਹੋਰ ਸੀ, ਉਹ ਬਣਿਆ ਨਹੀਂ, ਸ਼ਾਪ ਬੰਦ ਹੋ ਗਈ ਤੇ ਹੁਣ ਸਾਨੂੰ ਐਂ ਹੀ ਵਾਪਸ ਜਾਣਾ ਪਊਗਾ। ਚਲੋ ਕੋਈ ਨਹੀਂ, ਫੇਰ ਆ ਜਾਂਗੇ। ਚੱਲਦੇ ਹੁਣ ਆਪਾਂ। ਲਓ ਜੀ, ਆਪਾਂ ਹੋ ਗਏ ਤਿਆਰ ਅੱਜ ਬਰਾਤ ਲਈ ਤੇ ਰਾਤ ਪਟਿਆਲੇ ਤੋਂ ਲੇਟ ਹੋ ਗਏ ਸੀ ਆਉਂਦੇ ਆਉਂਦੇ, ਬਟ ਆ ਹੀ ਗਏ ਸੀ 10, 10:30 ਵਜੇ ਨੂੰ ਤੇ ਆਪਣਾ 1:30 ਵੱਜ ਗਿਆ ਤੇ ਹਜੇ ਤੱਕ ਹੁਣ ਨਹਾ ਧੋ ਕੇ ਹੁਣ ਨਿਕਲੇ ਆ ਤੇ ਬਾਕੀ ਚੱਲਦੇ ਹਾਂ ਬਰਾਤ, ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਸਾਰੇ ਸੱਜਣ ਮਿੱਤਰ ਪਹਿਲਾਂ ਹੀ ਪਹੁੰਚ ਜਾਂਦੇ ਨੇ, ਅਸੀਂ ਹੋ ਜਾਂਦੇ ਹਾਂ ਲੇਟ। ਚਲੋ ਕੋਈ ਨਹੀਂ, ਜਿਵੇਂ ਜਿਵੇਂ ਸਾਰਿਆਂ ਦੀ ਪਰਮਾਤਮਾ ਨੇ ਡਿਊਟੀ ਲਾਈ ਹੈ ਨਾ, ਉਦਾਂ ਉਦਾਂ ਹੀ ਹੋਣਾ। ਜਿਵੇਂ ਜਿਵੇਂ ਪਰਮਾਤਮਾ ਨੇ ਕਰਿਆ ਉਵੇਂ ਹੀ ਕਰਨਾ। ਬੰਦਾ ਤੇ ਬਹੁਤ ਕੁਝ ਕਰਦਾ, ਬਸ ਹਵਾ ਪਵਾ ਕੇ ਆਪਾਂ ਨਿਕਲਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਜੀ ਮਿੱਤਰੋ, ਕਰਤੀ ਐਂਟਰੀ ਪਹੁੰਚ ਚੁੱਕੇ ਹਾਂ ਪੈਲਸ ਦੇ ਵਿੱਚ ਤੇ ਬਾਕੀ ਸੱਜਣਾ ਮਿੱਤਰਾਂ ਨੂੰ ਮਿਲਦੇ ਆ। ਤੇ ਪਹੁੰਚ ਗਏ ਪੈਲਸ ਦੇ ਵਿੱਚ ਮਿੱਤਰੋ, ਗੱਡੀਆਂ ਖੜੀਆਂ ਨੇ ਸੱਜਣਾ ਮਿੱਤਰਾਂ ਦੀਆਂ। ਨਹੀਂ ਖਾ ਲੋਗੇ?
ਹਾਂ ਹਾਂ, ਖਾ ਲਾਂਗੇ।
ਹੈਂ, ਇੰਨਾ ਕੁਛ
ਹੋਰ ਇੰਨਾ ਕਿੰਨ ਗਏ ਪਹਿਲਵਾਨ ਬੰਦੇ ਆ।
ਹੋਰ ਖਾਣਾ ਹੀ ਹੁਣ, ਸਾਰਾ ਖਾਣਾ ਹੀ।
ਐ ਚੋਦੀ
ਹੱਥ ਲਿਬੜ ਗਿਆ।
ਆ ਤਾਂ ਬਾਹਰ ਆ ਗਈ ਆ।
ਖਾਣਾ ਹੀ ਹੁਣ। ਭੱਜਣਾ ਕਾਹਤੋਂ ਏ ਓਏ? ਕਿਉਂ ਹੱਥ ਲਿਬੜਦਾ?
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚੱਕ ਦੋ ਫੱਟੇ।
ਮਿੱਤਰੋ, ਹੋ ਗਿਆ ਵਿਆਹ ਤੇ ਇੱਧਰ ਆਪਾਂ ਗੱਡੀਆਂ ਮਿੱਤਰਾਂ ਸੱਜਣਾ ਨੇ ਕੱਢ ਲਈਆਂ ਨੇ। ਹੁਣ ਆਪਾਂ ਚੱਲੀਏ ਵਾਪਸ ਘਰਾਂ ਨੂੰ। ਤੇ ਪਿੱਛੇ ਲੱਗੀ ਹੈ ਗੱਡੀ ਤੇ ਬਾਕੀ ਹੁਣ ਚੱਲਦੇ ਆਂ। ਰੂਟ ਹੋ ਗਿਆ ਚੇਂਜ, ਆਪਣਾ ਹੋ ਗਿਆ ਚੇਂਜ, ਕਿਉਂਕਿ ਇੱਧਰ ਆ ਰਸਤਾ ਖਰਾਬ ਤੇ ਆਪਾਂ ਥੋੜਾ ਜਿਹਾ ਵਲ ਕੇ ਜਾਣਾ ਪੈਣਾ। ਇੱਥੋਂ ਤਾਂ ਥੋੜਾ ਜਿਹਾ ਟਾਈਮ ਘੱਟ ਲੱਗਦਾ, ਪਰ ਰਸਤਾ ਬਣਦਾ ਪਿਆ ਵਾ। ਤੇ ਹੁਣ ਆਪਾਂ ਇੱਧਰ ਦੀ ਜਾਵਾਂਗੇ ਸਾਈਡ ਤੋਂ, ਤੇ ਇੱਧਰ ਰਸਤਾ ਸਾਫ਼ ਆ ਤੇ 2 ਮਿੰਟ ਵੱਧ ਲੱਗ ਜਾਣਾ, ਪਰ ਬੰਦਾ ਸਹੀ ਵਧੀਆ ਪਹੁੰਚ ਜਾਂਦਾ, ਐਵੇਂ ਫਾਇਦਾ ਨਹੀਂ ਹੈਗਾ। ਲਓ ਜੀ, ਪਹੁੰਚ ਗਏ ਸੀ ਪਾਤੜਾਂ ਤੇ ਆਪਾਂ ਚੱਲਦੇ ਪਏ ਹਾਂ ਉੱਪਲ ਦੇ ਘਰ, ਉੱਪਲ ਨੂੰ ਚੱਕਣ। ਤੇ ਫਿਰ ਹੁਣ ਆਪਾਂ ਜਾਵਾਂਗੇ ਸ਼ਹਿਰ, ਮਿੱਤਰ ਨੂੰ ਇੱਕ ਨੂੰ ਸੱਜਣ ਨੂੰ ਮਿਲਣਾ, ਕੰਮ ਆ ਥੋੜਾ ਜਿਹਾ, ਫਿਰ ਨਿਕਲਦੇ ਹਾਂ। ਹਾਂਜੀ, ਜੂਸ ਪੀ ਲੈ। ਜੂਸ ਕਿਹਦਾ?
ਗਾਜਰਾਂ ਦਾ।
ਗਾਜਰਾਂ ਦਾ,
ਗਾਜਰਾਂ ਨੇ ਵੀ ਕਈ ਅਨਾਰ।
ਅਨਾਰਾਂ ਦਾ ਹੈ। ਓਏ ਲਓ ਜੀ, ਪੀਣ ਲੱਗਿਆ ਜੂਸ ਅਸੀਂ। ਫੜੋ। ਉਹ ਨਹੀਂ ਹੈਗੇ, ਉਹ ਪਏ ਚ ਕੀ ਕਹਿੰਦੇ ਨੇ ਉਹਨੂੰ, ਪੈਪ ਜੇ ਦਿਓ। ਸਵਾਦ ਵੇਖੀ ਪੀ ਕੇ ਤੇ ਪੈਪ ਨਾਲ ਹੀ ਪੀਏਗਾ। ਪਾਇਓ ਜੀ ਚ ਦੇ ਕਰਕੇ ਵੇ ਟੇਸਟ।
ਓਕੇ ਨਾ?
ਹੈਲੋ।
ਤੇ ਭਾਈਆਂ ਦਾ ਤਾਈਓ ਮੁੱਛਾਂ ਚਾੜੀਆਂ। ਓਏ ਪੰਜੀ ਦੁੱਕੀ ਰੱਖਾਂ ਮੈਂ ਵੀ ਗਨ ਪੁਆਇੰਟ ਤੇ ਨੀ, ਜਿੱਥੇ ਨਾਲ ਖੜਾ ਏ ਉੱਥੇ ਕੀਤੀਆਂ ਨੀ ਮਾੜੀਆਂ। ਓਏ ਹੱਸ ਖੇਡ ਮਿਲਣਾ ਸੁਭਾਅ ਜੱਟੀਏ ਨੀ, ਉਂਝ ਗਰਮ ਵੀ ਬੜਾ ਏ ਨੇਚਰ ਜੱਟ ਦਾ। ਓ ਭਾਵੇਂ ਯਾਰੀ ਪਿੱਛੇ ਪੈ ਜੇ ਬਿੱਲੋ ਜੇਲ੍ਹ ਕੱਟਣੀ, ਉਹ ਜੱਟ ਮਰ ਜੂਗਾ ਪੈਰ ਨੀ ਪਿਛਾਂ ਪੱਟਦਾ। ਬੋਨਟ ਤੇ ਖੜ ਵੇਖੀ ਮਾਰੂ ਗੋਲੀਆਂ ਤੇ ਥੈਲਾ ਪਿੱਤਲ ਦਾ ਭਰ ਜੂ ਤੂੰ ਵੇਖੀ ਚੱਲਨੀ। ਉਹ ਵੈਲੀਆਂ ਦੇ ਕਿੱਸੇ ਤੂੰ ਸੁਣਾਉਂਦਾ ਫਿਰਦਾ, ਮੈਂ ਚਾਂਟੇ ਧੌਣ ਵਿੱਚ ਮਾਰੂ ਜਿਹੜਾ ਜ਼ਿਆਦਾ ਟੱਪਦਾ। ਉਹ ਭਾਵੇਂ ਯਾਰੀ ਪਿੱਛੇ ਪੈ ਜੇ ਬਿੱਲੋ ਜੇਲ੍ਹ ਕੱਟਣੀ, ਉਹ ਜੱਟ ਮਰ ਜੂਗਾ ਪੈਰ ਨੀ ਪਿਛਾਂ ਪੱਟਦਾ। ਉਹ ਜਿਹੜੇ ਕਹਿੰਦੇ ਤੂੜੀ ਵਾਲੇ ਵਿੱਚ ਦੱਬੇ ਅਸਲੇ, ਮੈਂ ਮਾਰੂ ਚੌਂਕ ਵਿੱਚ ਧੱਫੇ ਤੇ ਨਬੇੜੂ ਮਸਲੇ। ਦੋ ਰੋਬ ਮਾੜੇ ਤੇ ਚਲਾਉਂਦੇ ਮੈਂ ਭਜਾਉਣੇ ਵੱਟੋ ਵੱਟ, ਮੇਰਾ ਲਾ ਦਿਓ ਸੁਨੇਹਾ ਉਹ ਤਿਆਰੀ ਕੱਸ ਲੈ। ਉਹ ਜਾਨ ਪੱਟਾਂ ਵਿੱਚ ਹੈ ਨੀ ਤੇ ਖਿਡਾਰੀ ਬਣਦੇ, ਤੂੰ ਵੇਖੀ ਵੈਲੀਆਂ ਦੀ ਲਿਸਟ ਚੋਂ ਨਾਂ ਕੱਟਦਾ। ਉਹ ਭਾਵੇਂ ਯਾਰੀ ਪਿੱਛੇ ਪੈ ਜੇ ਬਿੱਲੋ ਜੇਲ੍ਹ ਕੱਟਣੀ, ਉਹ ਜੱਟ ਮਰ ਜੂਗਾ ਪੈਰ ਨੀ ਪਿਛਾਂ ਪੱਟਦਾ। ਉਹ ਨਹੀਂ ਹੋ ਜੇ ਅੱਖ ਝਪਕਦੇ ਖਾਲੀ, ਓਏ ਪਾ ਕੇ ਮੈਗਜ਼ੀਨ ਲੋਡ ਕਰਾ ਤੇ ਵੈਰੀ ਚੁੱਕ ਚੁੱਕ ਸੁੱਟਦਾ ਨੀ ਪਿਸਟਲ 30 ਦਾ, ਪਿੱਤਲ ਖਾ ਕੇ ਬੁੱਕਦਾ ਨੀ ਪਿਸਟਲ 30 ਦਾ।
ਛੋੜ ਕੇ ਉਮਰਾਂ ਦੇ ਰੋਣੇ ਦੇ ਗਏ, ਉਮਰਾਂ ਦੇ ਰੋਣੇ ਦੇ ਗਏ, ਮੁਖ ਸਾਥੋਂ ਮੋੜ ਕੇ ਟੁਰ ਗਏ ਨੇ ਜਾਨੀਓ ਸਾਡੇ ਲੱਗੀਆਂ ਨੂੰ ਛੋੜ ਕੇ। ਓਏ ਤੈਨੂੰ ਪਿਆਰ ਕੀਤਾ, ਸਾਡਾ ਕੀ ਕਸੂਰ ਹੈ? ਸੋਹਣੇ ਵੇਖ ਭੁੱਲ ਜਾਣਾ ਇੱਕ ਦਸਤੂਰ ਏ। ਸੋਹਣੇ ਵੇਖ ਭੁੱਲ ਜਾਣਾ ਇੱਕ ਦਸਤੂਰ ਏ। ਉਹ ਮਾਰ ਮੁਕਾਇਆ ਈ ਸਜਣਾ ਆਖਾਂ ਹੱਥ ਜੋੜ ਕੇ। ਓ ਮਾਰ ਮੁਕਾਇਆ ਈ ਸਜਣਾ ਆਖਾਂ ਹੱਥ ਜੋੜ ਕੇ। ਉਮਰਾਂ ਦੇ ਰੋਣੇ ਦੇ ਗਏ ਮੁਖ ਸਾਥੋਂ ਮੋੜ ਕੇ ਟੁਰ ਗਏ ਨੇ ਜਾਨੀਓ ਸਾਡੇ ਲੱਗੀਆਂ ਨੂੰ ਛੋੜ ਕੇ।
ਪਰ ਸ਼ੱਕ ਨਾ ਮੁੱਕਣੇ ਤੇਰੇ ਵੇ।
ਤੂੰ ਵੀ ਚੱਲ ਜਿਆ ਕਰ ਵਿੱਚ।
ਦੱਸ ਤੇਥੋਂ ਕੀ ਓਹਲਾ, ਤੇਥੋਂ ਕਾਹਦਾ ਪਰਦਾ ਏ, ਤੈਨੂੰ ਪਤਾ ਏ ਬਿਨ ਤੇਰੇ ਸਾਡਾ ਪਲ ਨਹੀਂਓ ਸਰਦਾ ਵੇ। ਹੁਣ ਇਹਦੇ ਵਿੱਚ ਦੱਸ ਕੀ ਭਲਾ ਹੇਰਾ ਫੇਰੀਏ, ਕੋਈ ਹੋਰ ਨਾ ਸੁਣ ਲੈ ਵੇ ਗੱਲ ਤੇਰੀ ਮੇਰੀ ਏ।
ਹਾਏ ਹਾਏ,
ਕੋਈ ਹੋਰ ਨਾ ਸੁਣ ਲੈ ਵੇ ਗੱਲ ਤੇਰੀ ਮੇਰੀ ਏ।
ਤੂੰ ਚੱਲ ਪੁੱਤ।
ਲਓ ਮਿੱਤਰਾ, ਟਾਈਮ ਹੋ ਗਿਆ, ਕਿੰਨਾ ਹੋ ਗਿਆ? 10 ਵੱਜ ਗਏ ਨੇ,
11 ਵੱਜ ਗਏ ਨੇ ਭਾਜੀ।
11 ਵੱਜ ਗਏ ਨੇ ਜੀ।
ਹਾਂਜੀ,
ਚਲੋ ਜੀ, ਚੱਲੀਏ ਜੀ ਫਿਰ।
ਚਲੋ ਭਾਜੀ।
ਚਲੋ ਓਕੇ ਜੀ, ਬਾਏ ਜੀ।
ਸੋਹਣੀਏ ਨੀ ਤੇਰੇ ਬਿਨ।
ਓਕੇ ਬ్రో, ਮਿਲਦੇ ਆ। ਹੈ ਓਕੇ ਬ్రో, ਠੀਕ ਹੈ ਜੀ, ਕਰਦਾ ਮੈਂ ਫੋਨ ਫਿਰ ਤੈਨੂੰ ਸਵੇਰੇ।
ਓਕੇ ਜੀ।
ਓਕੇ ਬ్రో, ਓਕੇ ਜੀ। ਲੋ ਜੀ ਮਿੱਤਰੋ, 11 ਵੱਜ ਗਏ ਰਾਤ ਦੇ ਤੇ ਘਰੋਂ ਫੋਨ ਆਈ ਜਾਂਦੇ ਆ ਤੇ ਆਪਾਂ ਤਾਰਤਾ ਉੱਪਰ ਨੂੰ ਤੇ ਹੁਣ ਆਪਾਂ ਚੱਲਦੇ ਆ ਵਾਪਸ ਘਰ ਨੂੰ। ਤੇ ਕਦੇ ਕਦੇ ਨਾ ਧੁੰਦ ਹੈਗੀ ਵੀ ਆ ਤੇ ਕਦੇ ਕਦੇ ਨਹੀਂ ਵੀ ਹੈਗੀ, ਕਿਸ ਕਿਸ ਥਾਂ ਤੇ ਹੈਗੀ ਆ, ਕਿਸ ਕਿਸ ਥਾਂ ਤੇ ਨਹੀਂ ਹੈਗੀ। ਤੇ ਬਾਕੀ ਕੋਈ ਗੱਲ ਨਹੀਂ। ਤੇ ਬੈਠੇ ਬੈਠੇ ਮਹਿਫਲ ਜੰਮੀ ਹੋਈ ਸੀ, ਗਾਣੇ ਗੁਣੇ ਗਾਉਂਦੇ ਸੱਜਣ ਮਿੱਤਰ ਕਈ ਪੈਗ ਵੀ ਲਈ ਜਾਂਦੇ ਸੀ ਤੇ ਆਪਾਂ ਕੋਲ ਬੈਠੇ ਸੁਣੀ ਜਾਂਦੇ ਸੀ। ਤੇ ਹੁਣ ਤੁਹਾਨੂੰ ਪਤਾ ਮਹਿਫਲ 'ਚ ਉੱਠ ਕੇ ਵੀ ਨਹੀਂ ਆਇਆ ਜਾਂਦਾ ਹਨਾ। ਤੇ ਚਲੋ ਬਾਕੀ ਕੋਈ ਨਹੀਂ, ਹੁਣ ਜਾਂਦੇ ਆ ਵਾਪਸ ਘਰ ਨੂੰ।